ਸੱਤਾ ਨਸ਼ਹਿਰਾ ਗੈਂਗਸਟਰ ਗਰੁੱਪ ਵੱਲੋਂ ਮੰਗੀ ਗਈ ਸੀ ਇੱਕ ਸੁਨਿਆਰੇ ਤੋਂ ਫਰੌਤੀ ਅਤੇ ਆਪਣੇ ਕੁਝ ਸਾਥੀਆਂ ਨੂੰ ਪੈਸੇ ਦੇ ਕੇ ਉਸ ਦੇ ਬਾਹਰ ਕਰਵਾਈ ਗਈ ਸੀ ਫਾਇਰਿੰਗ। ਤਾਂ ਪੁਲਿਸ ਵੱਲੋਂ ਇਸ ਮਾਮਲੇ ਨੂੰ ਟਰੇਸ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ ਅਤੇ ਅੱਜ ਜਦ ਇਹਨਾਂ ਦੀ ਜਦੋਂ ਛਾਣਬੀਣ ਕਰ ਰਹੀ ਸੀ ਪੁਲਿਸ, ਇਹਨਾਂ ਨੂੰ ਅੱਗੇ ਕਿਤੇ ਹੋਰ ਜਗ੍ਹਾ ਤੇ ਲੈ ਕੇ ਜਾ ਰਹੀ ਸੀ, ਇਹਨਾਂ ਦੇ ਲਈ ਜੋ ਇਹਨਾਂ ਵੱਲੋਂ ਟਰੇਸ ਕਰ ਰਹੀ ਸੀ ਮਾਮਲੇ ਨੂੰ, ਤਾਂ ਇਹਨਾਂ ਵੱਲੋਂ ਇੱਕ ਪੁਲਿਸ ਮੁਲਾਜ਼ਮ ਦਾ ਹੀ ਜਿਹੜਾ ਰਿਵਾਲਵਰ ਖੋਹ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਸ ਗੁੱਥਮ ਗੁੱਥੀ ਦੇ ਵਿੱਚ ਇੱਕ ਵਿਅਕਤੀ ਇਸ ਦੇ ਵਿੱਚ ਜਿਹੜਾ ਹੈ ਉਹ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਗੈਂਗਸਟਰਾਂ ਦੇ ਖਿਲਾਫ ਲਗਾਤਾਰ ਪੁਲਿਸ ਵੱਲੋਂ ਜਿਹੜੀ ਮੁਹਿੰਮ ਹੈ ਉਹ ਵਿੱਢੀ ਹੋਈ ਹੈ ਅਤੇ ਹੁਣ ਸੱਤਾ ਨਸ਼ਹਿਰਾ ਗਰੁੱਪ ਦੇ ਜੋ ਆਪਣਾ ਕੁਝ ਵਿਅਕਤੀ ਸਨ, ਜੋ ਇਹ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਕਿਰਾਏ 'ਤੇ ਕੰਮ ਕਰਦੇ ਸਨ। ਇਹ ਵਿਅਕਤੀ ਕੁਝ ਪੈਸੇ ਦੇ ਲਾਲਚ ਦੇ ਵਿੱਚ ਜਾਂ ਇਹ ਨਸ਼ੇ ਦੇ ਲਾਲਚ ਦੇ ਵਿੱਚ ਇਹ ਵਿਅਕਤੀ ਕੰਮ ਕਰਦੇ ਸਨ। ਇਸ ਸੰਬੰਧੀ ਸੀਨੀਅਰ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਨੂੰ ਹਜੇ ਤੱਕ ਮਿਲਿਆ ਕੁਝ ਵੀ ਨਹੀਂ, ਲੇਕਿਨ ਇਹਨਾਂ ਵੱਲੋਂ ਜਿਹੜੀ ਇਹ ਫਾਇਰਿੰਗ ਕੀਤੀ ਗਈ ਸੀ ਅਤੇ ਫਾਇਰਿੰਗ ਕਰਨ ਤੋਂ ਬਾਅਦ ਪੁਲਿਸ ਲਗਾਤਾਰ ਇਸ ਮਾਮਲੇ ਨੂੰ ਟਰੇਸ ਕਰ ਰਹੀ ਸੀ। ਭਾਵੇਂ ਜਿਹੜੇ ਵਿਅਕਤੀ ਤੋਂ ਫਰੌਤੀ ਮੰਗੀ ਗਈ ਸੀ, ਜਿਹੜਾ ਸੁਨਿਆਰੇ ਤੋਂ ਫਰੌਤੀ ਮੰਗੀ ਗਈ ਸੀ, ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਜਿਹੜੀ ਉਹ ਨਹੀਂ ਕੀਤੀ ਗਈ ਅਤੇ ਇਸ ਨੂੰ ਲੈ ਕੇ ਪੁਲਿਸ ਦੀ ਜੇ ਆਪਾਂ ਗੱਲ ਕਰੀਏ ਤਾਂ ਗਿੱਲ ਦੀ ਹੱਡੀ ਇਹ ਜਿਹੜਾ ਕੇਸ ਹੈ ਬਣਿਆ ਹੋਇਆ ਸੀ। ਇਹਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ ਸੀ ਅਤੇ ਇਸ ਮਾਮਲੇ ਨੂੰ ਪੁਲਿਸ ਵੱਲੋਂ ਟਰੇਸ ਕਰਦੇ ਹੋਏ ਪਹਿਲਾਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਦੋ ਨੂੰ ਹੋਰ ਆਪਣਾ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਨੂੰ ਆਪਣਾ ਕੁਛ ਜਗ੍ਹਾ ਦੇ ਉੱਤੇ ਨਿਸ਼ਾਨਦੇਹੀ ਦੇ ਉੱਤੇ ਇਹਨਾਂ ਵੱਲੋਂ ਨੂੰ ਆਪਣਾ ਪੁਲਿਸ ਵੱਲੋਂ ਆਪਣਾ ਲਿਜਾਇਆ ਜਾ ਰਿਹਾ ਸੀ। ਤਾਂ ਰਸਤੇ ਦੇ ਵਿੱਚ ਹੀ ਇਹਨਾਂ ਵਿਅਕਤੀਆਂ ਵੱਲੋਂ ਜਿਹੜਾ ਹੈ ਪੁਲਿਸ ਦਾ ਹੀ ਰਿਵਾਲਵਰ ਆਪਣਾ ਖੋਹ ਕੇ ਉਹਨਾਂ 'ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਆਪਣਾ ਗੁੱਥਮ ਗੁੱਥੀ ਦੇ ਵਿੱਚ ਇੱਕ ਵਿਅਕਤੀ ਦੀ ਗੋਲੀ ਲੱਗੀ, ਜਿਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਸੀਨੀਅਰ ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਇਸ ਤਰ੍ਹਾਂ ਦੀ ਕੋਈ ਫਰੌਤੀ ਦੀ ਕਾਲ ਆਉਂਦੀ ਹੈ ਤਾਂ ਜ਼ਰੂਰ ਪੁਲਿਸ ਨੂੰ ਦੱਸਿਆ ਜਾਵੇ, ਪੁਲਿਸ ਤੋਂ ਕਿਸ ਤਰ੍ਹਾਂ ਦਾ ਕੋਈ ਲੁੱਕ ਲੁਕਾਵਾ ਜਿਹੜਾ ਉਹ ਨਾ ਰੱਖਿਆ ਜਾਵੇ। ਪੁਲਿਸ ਇਸ ਨੂੰ ਲੈ ਕੇ ਜਿਹੜੀ ਹੈ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਨੇ ਕਿ ਕਿਸੇ ਵੀ ਤਰ੍ਹਾਂ ਗੈਂਗਸਟਰ ਹੈ ਜਿਹੜਾ ਉਹ ਅਸੀਂ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਣਾ, ਉਸ ਨੂੰ ਲੈ ਕੇ ਲਗਾਤਾਰ ਲੱਗੀ ਹੋਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਹੀ ਉਸ ਵਿਅਕਤੀ ਦਾ ਐਨਕਾਊਂਟਰ ਹੋਇਆ। ਇਹ ਵਿਅਕਤੀਆਂ ਵੱਲੋਂ ਇੱਕ ਸੁਨਿਆਰੇ ਤੋਂ ਫਰੌਤੀ ਮੰਗੀ ਅਤੇ ਫਰੌਤੀ ਮੰਗਣ ਤੋਂ ਬਾਅਦ ਉਸ ਦੇ ਨੇੜੇ ਕਿਤੇ ਫਾਇਰਿੰਗ ਵੀ ਕੀਤੀ ਗਈ, ਉਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਪੁਲਿਸ ਵੱਲੋਂ ਹੁਣ ਤਿੰਨ ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਹਨ ਅਤੇ ਇੱਕ ਵਿਅਕਤੀ ਦੇ ਜਿਹੜੀ ਦੀ ਗੋਲੀ ਲੱਗੀ ਆ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਪੂਰੇ ਮਾਮਲੇ ਨੂੰ ਲੈ ਕੇ।
ਪ੍ਰਧਾਨ ਜੀ, ਥੋੜਾ ਪਿੱਛੇ ਆਓ।
16 ਜਨਵਰੀ ਨੂੰ ਜਿਹੜਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਜਿਊਲਰ ਦੀ ਦੁਕਾਨ ਦੇ ਉੱਤੇ ਐਕਸਟੋਰਸ਼ਨ ਕਾਲ ਵੀ ਆਈ ਸੀ। ਸਾਨੂੰ ਪਤਾ ਲੱਗਿਆ, ਉਹਨਾਂ ਨੇ ਹਾਲਾਂਕਿ ਸਾਨੂੰ ਕੰਪਲੇਂਟ ਨਹੀਂ ਕੀਤੀ, ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਕੰਪਲੇਨੈਂਟਸ ਵੱਲੋਂ। ਉਸ ਤੋਂ ਬਾਅਦ ਪਤਾ ਲੱਗਿਆ ਵੀ ਉੱਥੇ ਨੇੜੇ ਕੋਈ ਫਾਇਰ ਵੀ ਕਰਕੇ ਗਿਆ ਬੰਦਾ ਉਹਨਾਂ ਦੇ ਨਜ਼ਦੀਕ ਕਿਸੇ ਕੂੜੇ ਦੇ ਡੰਪ ਦੇ ਵਿੱਚ। ਤੋ ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ, ਆਲਦੋ ਕੰਪਲੇਨੈਂਟ ਵੱਲੋਂ ਸਾਨੂੰ ਬਹੁਤ ਇਹਦੇ 'ਚ ਕੋਆਪਰੇਟ ਨਹੀਂ ਕੀਤਾ ਗਿਆ। ਤੇ ਉਹਨੂੰ ਕੇਸ ਨੂੰ ਅਸੀਂ ਜਿਹੜੀ ਵੀ ਐਕਸਟੋਰਸ਼ਨ ਜਾਂ ਇਦਾਂ ਦੀ ਹੁੰਦੀ ਹੈ ਸੈਂਸੇਸ਼ਨਲ ਕ੍ਰਾਈਮ, ਉਹਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਔਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰ ਦਾ ਕੈਂਪੇਨ ਵੀ ਚੱਲ ਰਹੀ ਹੈ। ਉਹ ਤਹਿਤ ਸਪੈਸ਼ਲ ਟੀਮਸ ਬਣਾਈਆਂ ਗਈਆਂ ਸੀ ਕੇਸ ਨੂੰ ਟਰੇਸ ਕਰਨ ਵਾਸਤੇ। ਇਹਦੇ ਸੱਤਾ ਨੌਸ਼ਹਿਰਾ ਗੈਂਗ ਜਿਹੜਾ ਹੈਗਾ, ਇੱਕ ਬੜਾ ਨੋਟੋਰੀਅਸ ਗੈਂਗਸਟਰ ਹੈ, ਉਹਦੇ ਵੱਲੋਂ ਇਹ ਫਿਰੌਤੀਆਂ ਦੀਆਂ ਕਾਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਇਹਨੂੰ ਅਸੀਂ ਟਰੇਸ ਕੀਤਾ। ਸਭ ਤੋਂ ਪਹਿਲਾਂ ਜਿਹੜਾ ਜਸ਼ਨਦੀਪ ਹੈਗਾ ਲੜਕਾ, ਇਹ ਪੱਟੀ ਸਰਹਾਲੀ ਦਾ ਹੈਗਾ, ਸਰਹਾਲੀ, ਪੀਐਸ ਸਰਹਾਲੀ, ਤਰਨਤਾਰਨ ਦਾ। 21 ਸਾਲ ਦੀ ਉਮਰ ਹੈ, ਲੇਬਰ ਦਾ ਕੰਮ ਕਰਦਾ, 10ਵੀਂ ਪਾਸ ਹੈ। ਇਹਨੂੰ ਪਹਿਲਾਂ ਅਸੀਂ ਫੜਿਆ ਔਰ ਇਸ ਤੋਂ ਗੱਲ ਸਾਰੀ ਚੱਲੀ ਕਿ ਜਿਹੜਾ ਜਿਹੜਾ ਹੋਰ ਬੰਦੇ ਇਨਵੋਲਵਡ ਸੀ ਉਹਦੇ ਬਾਰੇ। ਫਿਰ ਜੋਬਨਜੀਤ ਤੇ ਗੁਰਕੀਰਤ ਏਲੀਅਸ ਕੀਰਤ। ਜੋਬਨਜੀਤ ਨੌਸ਼ਹਿਰਾ ਪੰਨੂਆਂ ਦੇ ਕੋਲ ਪਿੰਡ ਹੈਗਾ ਤਰਨਤਾਰਨ, 20 ਸਾਲ ਦਾ, ਲੇਬਰ ਦਾ ਕੰਮ ਕਰਦਾ ਹੈ। ਇਹਦੇ ਖਿਲਾਫ ਵੀ ਪਰਚਾ ਪਹਿਲਾਂ ਦਰਜ ਹੈ ਇੱਕ ਸਰਹਾਲੀ ਥਾਣੇ ਦੇ ਵਿੱਚ। ਗੁਰਕੀਰਤ ਏਲੀਅਸ ਕੀਰਤ, ਇਹ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ ਰਹਿਣ ਵਾਲਾ, ਹੁਣ ਗੋਲਡਨ ਐਵਨਿਊ ਅੰਮ੍ਰਿਤਸਰ 'ਚ ਰਹਿੰਦਾ ਅੱਜ ਕੱਲ੍ਹ ਕਿਰਾਏ ਤੇ। 20 ਸਾਲ ਦਾ ਹੈ, ਇਹ ਡਿਲੀਵਰੀ ਬੁਆਏ ਦਾ ਕੰਮ ਕਰਦਾ ਹੈ ਜ਼ੈਪਟੋ ਦੇ ਵਿੱਚ। ਔਰ FIR ਇਹਦੇ ਖਿਲਾਫ ਇੱਕ ਸਾਡੇ ਸਦਰ ਦੀ ਸਨੈਚਿੰਗ, ਕਾਰ ਸਨੈਚਿੰਗ ਦੀ ਪੁਰਾਣੀ ਹੈਗੀ ਆ 2025 ਦੀ। ਸੋ ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਨੂੰ ਜਿਹੜੀ ਗੱਲ ਬਾਹਰੋਂ ਡਾਇਰੈਕਸ਼ਨ ਮਿਲ ਰਹੀਆਂ ਸੀ ਸੱਤੇ ਵੱਲੋਂ ਕਿ ਤੁਸੀਂ ਇਹ ਕੰਮ ਕਰਨਾ ਹੈ ਤੇ ਤੁਹਾਨੂੰ ਅਸੀਂ ਲਾਲਚ ਵੀ ਦਿੱਤੇ ਗਏ, ਇਹਨਾਂ ਨੂੰ ਆਪਸ ਵੀ ਲਾਲਚ ਦਿੱਤੇ ਗਏ, ਕਿਸੇ ਨੂੰ ਨਸ਼ੇ ਦਾ ਲਾਲਚ, ਕਿਸੇ ਨੂੰ ਕਿਹਾ ਤੁਹਾਨੂੰ ਪੈਸੇ ਦੇਵਾਂਗੇ, ਮਿਲਿਆ ਕਿਸੇ ਨੂੰ ਕੁਝ ਵੀ ਨਹੀਂ। ਔਰ ਉਸੇ 'ਚ ਹੀ ਇਹ ਨਾਲ ਆ ਕੇ ਤੇ ਇਹਨਾਂ ਨੇ ਸਾਰੀ ਜਿਹੜੀ ਲੌਜਿਸਟਿਕ ਸਪੋਰਟ ਸਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ ਦੋ ਬੰਦਿਆਂ ਨੇ। ਤੇ ਇਹਦੇ 'ਚ ਜਿਹੜਾ ਜੋਬਨਜੀਤ ਆ, ਉਹ ਮੇਨ ਬੰਦਾ ਸੀ ਜਿਹੜਾ ਮੋਟਰਸਾਈਕਲ ਉਸ ਦਿਨ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਇਨਸੀਡੈਂਟ ਕੀਤਾ। ਔਰ ਜਿਹੜੇ ਦੂਜੇ ਦੋ ਨੇ ਜੋ ਆਪਣੇ ਜਸ਼ਨਦੀਪ ਤੇ ਗੁਰਕੀਰਤ, ਇਹਨਾਂ ਨੂੰ ਲੌਜਿਸਟਿਕ ਸਪੋਰਟ ਤੇ ਲੋਕਲ ਸਪੋਰਟ ਦੇ ਰਹੇ ਸੀਗੇ। ਆਇਡੈਂਟੀਫਿਕੇਸ਼ਨ ਵਗੈਰਾ ਕੀਤੀ ਗਈ, ਕੁਝ ਹੋਰ ਬੰਦੇ ਵੀ ਇਹਦੇ ਚ ਅਸੀਂ ਆਇਡੈਂਟੀਫਾਈ ਕਰ ਲਏ ਆ। ਤੇ ਜੋਬਨ ਨੂੰ ਜਦੋਂ ਇੱਥੇ ਲੈ ਕੇ ਆ ਰਹੇ ਸੀ ਸਾਡੀ ਪੁਲਿਸ ਪਾਰਟੀ, ਇਹਨੇ ਕਿਹਾ ਮੇਰੀ ਤਬੀਅਤ ਖਰਾਬ ਹੈ। ਤੇ ਇੱਥੇ ਅਸੀਂ ਜਿਹੜੀ ਪੁਲਿਸ ਪਾਰਟੀ ਤਲਾਸ਼ ਸੀਗੀ ਮੁਲਜ਼ਮਾਂ ਦੇ, ਦੂਜੇ ਜਿਹੜੇ ਬੰਦੇ ਸੀ, ਇਹਨੇ ਕੋਈ ਟਿਕਾਣੇ ਦੱਸੇ ਸੀ ਇੱਧਰਲੇ ਅਗਲੇ ਪਾਸੇ ਵੀ ਉੱਥੇ ਲੈ ਕੇ ਜਾ ਰਹੇ। ਜਦੋਂ ਉੱਥੇ ਰੋਕੀ ਗੱਡੀ ਤਾਂ ਇਹਨੇ ਉਹਦਾ ਫਾਇਦਾ ਉਠਾ ਕੇ ਤੇ ਜਿਹੜਾ ਸਰਵਿਸ ਦਾ ਸਾਡਾ ਪਿਸਟਲ ਸੀ ਮੁਲਾਜ਼ਮ ਦਾ, ਉਹ ਫੜ ਲਿਆ ਤੇ ਸਕਫਲ ਇਹਨਾਂ ਦੀ ਆਪਸ 'ਚ ਕਾਫੀ ਗੁੱਥਮ ਗੁੱਥਾ ਹੋਈ। ਉਸ ਦੇ ਵਿੱਚ ਇੱਕ ਜਿਹੜੀ ਹੈ, ਕਿਉਂਕਿ ਲੋਡਡ ਸੀਗਾ ਪਿਸਟਲ, ਉਹਦੇ ਚ ਲੱਗਦੇ ਇਹਦੇ ਲੱਤ ਤੇ ਲੱਗੀ, ਇਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਅਸੀਂ ਤਿੰਨ ਗ੍ਰਿਫਤਾਰੀਆਂ ਕੀਤੀਆਂ ਔਰ ਬਹੁਤ ਜਲਦੀ ਬਾਕੀ ਵੀ ਹੋਣਗੀਆਂ। ਸਾਰਾ ਦਾ ਸਾਰਾ ਕੇਸ ਟਰੇਸ ਕੀਤਾ, because ਇਹ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਦੀ ਹੈ ਔਰ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ 'ਚ। ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਏਡੀਸੀਪੀ ਮੈਡਮ ਜਸਰੂਪ ਬਾਠ, ਅਨੁਭਵ ਜੈਨ ਜੀ ਸਾਡੇ ਏਸੀਪੀ ਈਸਟ ਔਰ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਤੇ ਇਹਨਾਂ ਦੀ ਟੀਮ ਨੇ, ਔਰ ਇਹਨਾਂ ਨੂੰ ਸੀਆਈਏ ਵੱਲੋਂ ਵੀ ਅਸਿਸਟੈਂਸ ਦਵਾਈ ਗਈ ਇਨਵੈਸਟੀਗੇਸ਼ਨ ਸਟਾਫ ਵੱਲੋਂ। ਤੋ ਮੈਂ ਸਮਝਦਾ ਕਿ ਬਹੁਤ ਅੱਛੀ ਔਰ ਬੜੇ ਰਿਕਾਰਡ ਟਾਈਮ ਦੇ ਵਿੱਚ ਸਾਰਾ ਇਹ ਕੇਸ ਜਿਹੜਾ ਕਿ ਬਲਾਈਂਡ ਸੀ ਬਿਲਕੁਲ, ਉਹਨੂੰ ਟਰੇਸ ਕਰਕੇ ਤੇ ਸਾਰੀ ਕਾਰਵਾਈ ਕੀਤੀ।